Star Asia ਦੇ ਬੜੇ ਹੀ ਪਿਆਰ ਸਤਿਕਾਰ ਵਾਲੇ ਦਰਸ਼ਕਾਂ ਦਾ ਇੱਕ ਵਾਰ ਫਿਰ ਸਵਾਗਤ ਹੈ। ਸੋ ਅੱਜ ਇੱਕ ਖਾਸ ਵਿਸ਼ੇ ਤੇ ਤੁਹਾਡੇ ਨਾਲ ਗੱਲਬਾਤ ਕਰਨ ਵਾਸਤੇ ਲਾਈਵ ਹੋਇਆ ਹਾਂ। ਸੋ ਜਿਹੜੇ ਆਪਣੇ ਕੰਮਾਂ ਕਾਰਾਂ ਨੂੰ ਸਮਾਪਤ ਕਰਕੇ ਘਰਾਂ 'ਚ ਪਹੁੰਚ ਚੁੱਕੇ ਨੇ ਜਾਂ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਮੋਬਾਈਲ ਹੈ, ਨੈਟ ਚੱਲ ਰਹੇ ਨੇ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਜਲਦੀ ਤੋਂ ਜਲਦੀ ਮੇਰੇ ਇਸ ਲਾਈਵ ਦੇ ਨਾਲ ਜੁੜ ਜਾਓ, ਤਾਂ ਕਿ ਅਸੀਂ ਕੋਈ ਜਿਹੜੀ ਖਾਸ ਅੱਜ ਗੱਲ ਕਰਨੀ ਆ ਉਹਦੇ ਉੱਤੇ ਗੱਲਬਾਤ ਦਾ ਆਰੰਭ ਕਰ ਸਕੀਏ। ਸੋ ਦੋਸਤੋ, ਗੱਲਬਾਤ ਅੱਜ ਇਕੱਲੇ ਪੰਜਾਬ ਦੇ ਉੱਤੇ ਨਹੀਂ ਕਰਨੀ, ਬਲਕਿ ਪੰਜਾਬ ਤੋਂ ਬਾਹਰ ਦੀ ਜਿਹੜੀ ਸਿਆਸਤ ਆ, ਪੰਜਾਬ ਦੀ ਤੇ ਪੰਜਾਬ ਤੋਂ ਬਾਹਰ ਦੀ ਸਿਆਸਤ, ਸੋ ਉਹਦੇ ਉੱਤੇ ਗੱਲਬਾਤ ਕਰਨੀ ਆ। ਤਾਂ ਜਲਦੀ ਤੋਂ ਜਲਦੀ ਮੈਂ ਬੇਨਤੀ ਕਰਾਂ ਕਿ ਆ ਜਾਓ ਸਾਰੇ, ਆਪਾਂ ਕੁਝ ਵਿਚਾਰ ਕਰੀਏ। ਆਵਾਜ਼ ਜੇ ਸਹੀ ਆ ਰਹੀ ਆ ਤਾਂ ਜਿਹੜਾ ਵੀ ਕੋਈ ਆਨਲਾਈਨ ਆ ਉਹ ਅੰਗੂਠੇ ਦਾ ਨਿਸ਼ਾਨ ਇਸ ਤਰ੍ਹਾਂ ਦੇ ਕੇ ਅਲਰਟ ਕਰੇ ਕਿ ਹਾਂ ਆਵਾਜ਼ ਸਹੀ ਹੈ। ਸੋ ਦੋਸਤੋ, ਕਿਸੇ ਨੇ ਬੜਾ ਖੂਬ ਲਿਖਿਆ ਸਿਆਸਤ ਦੇ ਬਾਰੇ ਦੇ ਵਿੱਚ ਕਿ ਇਸ ਭਾਰਤ ਦੀ ਸਿਆਸਤ ਕੀ ਆ। ਉਹ ਕਹਿੰਦਾ, दौर इलेक्शन में कहाँ कोई इंसान नजर आता है, कोई हिंदू, कोई दलित तो कोई मुसलमान नजर आता है। बीत जाता है जब इलाकों से इलेक्शन का दौर, तब हर इंसान रोटी के लिए परेशान नजर आता है। कुछ तो खासियत है इस प्रजातंत्र में, कुछ तो बात है इस करामाती मंत्र में। वोट देता हूँ फकीर को, वोट देता हूँ फकीर को, कमबख्त शहनशाह बन जाते हैं। और हम बार बार, ਵੋਟਰਾਂ ਬਾਰੇ, और हम बार बार वहीं के वहीं रह जाते हैं, रह जाते हैं हम बार, रह जाते हैं हम हर बार उंगली रंगाने के लिए। ਉਹ ਜਿਹੜਾ ਰੰਗ ਲਾਉਂਦੇ ਆ, रह जाते हैं हम हर बार उंगली रंगाने के लिए, नए फकीरों को फिर शहनशाह बनाने के लिए। ਇਹ ਇੱਕ ਸ਼ੇਰ ਆ ਜਿਹੜੀ ਵੋਟਰਾਂ ਦੇ ਉੱਤੇ ਤੇ ਜਿਹੜਾ ਅੱਜ ਦਾ ਜਿਹੜਾ ਰਾਜਨੀਤਿਕ ਦੇ ਉੱਤੇ ਢੁਕਵਾ ਢੁਕਦਾ ਹੋਇਆ ਜੋ ਲਿਖਿਆ।
ਸੋ ਦੋਸਤੋ, ਦੋ ਤਿੰਨ ਦਿਨਾਂ ਦਾ ਮੁੱਦਾ ਬੜਾ ਗਰਮ ਹੈ। ਬਿਕਰਮਜੀਤ ਸਿੰਘ ਮਜੀਠੀਆ, ਜੋ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ, ਵਿਜੀਲੈਂਸ ਨੇ ਕੇਸਾਂ ਦੇ ਵਿੱਚ ਉਲਝਾ ਰਿਹਾ। ਤੋ ਸਰਕਾਰ ਨੇ ਪਹਿਲਾਂ ਯੁੱਧ ਨਸ਼ਿਆਂ ਵਿਰੁੱਧ ਕਿਹਾ, ਪਰ ਹੁਣ ਕਹਾਣੀ ਕੁਛ ਹੋਰ ਸਾਹਮਣੇ ਆ ਰਹੀ ਹੈ, ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੀ। ਤੇ ਆਮਦਨ ਤੋਂ ਵੱਧ ਜਾਇਦਾਦ ਬਣੀ ਕਿਸ ਤਰ੍ਹਾਂ? ਕਿਹਾ ਜਾਂਦਾ ਹੈ ਕਿ ਉਹਨਾਂ ਨੇ ਛੇ ਸ਼ੈੱਲ ਕੰਪਨੀਆਂ ਬਣਾਈਆਂ। ਸ਼ੈੱਲ ਦਾ ਮਤਲਬ ਹੁੰਦਾ ਹੈ ਫੇਕ, ਜਿਹੜੀਆਂ ਕਾਗਜ਼ਾਂ ਦੇ ਵਿੱਚ ਤੇ ਹੁੰਦੀਆਂ ਨੇ ਪਰ ਉਸ ਤਰ੍ਹਾਂ ਨਹੀਂ ਹੁੰਦੀਆਂ। ਕਿਹਾ ਜਾਂਦਾ ਹੈ ਕਿ ਉਹਨਾਂ ਛੇ ਕੰਪਨੀਆਂ ਰਾਹੀਂ ਮਜੀਠੀਆ ਨੇ ਪੰਜ ਸੌ ਚਾਲੀ ਕਰੋੜ ਦੇ ਕਰੀਬ ਕਰੀਬ ਜਿਹੜਾ ਉਹ ਪੈਸਾ ਆਪਣੇ ਖਾਤਿਆਂ ਦੇ ਵਿੱਚ ਪਵਾਇਆ ਜਾਂ ਇੰਨੀ ਜਾਇਦਾਦ ਜਿਹੜੀ ਹੈ ਉਹਨਾਂ ਨੇ ਬਣਾਈ। ਤਾਂ ਇਹ ਤਾਂ ਸੀ ਗੱਲ ਪੰਜਾਬ ਦੀ। ਪੰਜਾਬ ਦੇ ਵਿੱਚ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਤੇ ਮਜੀਠੀਆ ਏ ਅਕਾਲੀ ਦਲ ਦਾ। Delhi ਦੇ ਵਿੱਚ ਸਰਕਾਰ ਸੀ ਆਮ ਆਦਮੀ ਪਾਰਟੀ ਦੀ ਤੇ ਹੁਣ ਭਾਜਪਾ ਦੀ। ਤੇ ਜਿਸ ਤਰ੍ਹਾਂ ਦੇ ਦੋਸ਼ ਪੰਜਾਬ ਦੇ ਵਿੱਚ ਬਿਕਰਮਜੀਤ ਮਜੀਠੀਆ ਤੇ ਲੱਗੇ ਨੇ, ਦੇਖੋ ਆਪਾਂ ਹੁਣੇ ਜਿਹੜੀ ਗੱਲ ਕਲੀਅਰ ਕਰ ਦੇਣੀ ਚਾਹੁੰਦੇ ਆ ਕਿ ਆਪਾਂ ਨਾ ਤਾਂ ਕਿਸੇ ਦੇ ਹੱਕ 'ਚ ਨਾ ਵਿਰੋਧ 'ਚ, ਕਿਉਂਕਿ ਜਿੰਨੇ ਜੋ ਗਲਤ ਕੀਤਾ ਉਹਨੂੰ ਭੁਗਤਣਾ ਪੈਣਾ। ਸੋ ਬਿਕਰਮਜੀਤ ਮਜੀਠੀਆ ਤੇ ਜਿਸ ਕਿਸਮ ਦੇ ਦੋਸ਼ ਲੱਗੇ, ਜੋ ਵਿਜੀਲੈਂਸ ਦੇ ਸਾਹਮਣਾ ਉਹਨੂੰ ਕਰਨਾ ਪਿਆ, ਇਹੋ ਜਿਹੇ ਹੀ ਦੋ ਮੰਤਰੀ, ਸਾਬਕਾ ਮੰਤਰੀ ਆਮ ਆਦਮੀ ਪਾਰਟੀ ਦੇ, ਦੋਵੇਂ ਸਿਹਤ ਮੰਤਰੀ, ਉਹਨਾਂ ਉੱਤੇ ਵੀ ਲੱਗੇ ਨੇ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਬਿਕਰਮਜੀਤ ਮਜੀਠੀਆ ਹੁਣ ਚੀਂ ਚੀਂ ਕਰਦਾ ਏ, ਉਸੇ ਤਰ੍ਹਾਂ ਹੀ Delhi ਦੇ ਇਹ ਮੰਤਰੀ ਵੀ ਹੁਣ ਚੀਂ ਚੀਂ ਕਰ ਰਹੇ ਨੇ। ਮਜੀਠੀਆ ਕਹਿ ਰਿਹਾ ਕਿ ਮੇਰੇ ਨਾਲ ਸਿਆਸੀ ਕਿੜ ਦੇ ਤਹਿਤ ਇਹ ਮਾਮਲੇ ਜਿਹੜੇ ਦਰਜ ਕੀਤੇ ਜਾ ਰਹੇ ਨੇ। ਤੇ Delhi ਦੇ ਜਿਹੜੇ ਇਹ ਦੋ ਆਮ ਆਦਮੀ ਪਾਰਟੀ ਦੇ ਸਾਬਕਾ ਸਿਹਤ ਮੰਤਰੀ ਨੇ, ਉਹ ਵੀ ਕਹਿ ਰਹੇ ਨੇ ਕਿ ਸਾਡੇ ਨਾਲ ਸਿਆਸੀ ਕਿੜ ਕੱਢੀ ਜਾ ਰਹੀ ਹੈ। ਸੋ ਇਹਨਾਂ ਦੋਵਾਂ ਮੰਤਰੀਆਂ ਦੇ ਨਾਂ ਜਿਹੜੇ ਸਾਹਮਣੇ ਆਏ ਨੇ, ਉਹਨਾਂ ਦੇ ਵਿੱਚ ਇੱਕ ਤਾਂ Satender jain ਆ, ਜਿਹੜੇ ਪਹਿਲਾਂ ਕਾਫੀ ਸਮਾਂ ਜੇਲ੍ਹ ਦੇ ਵਿੱਚ ਵੀ ਰਹੇ, ਤੇ ਦੂਸਰੇ ਦਾ ਨਾਮ ਵੀ ਭਾਰਦਵਾਜ ਕਰਕੇ ਆ ਰਿਹਾ ਹੈ ਸਾਹਮਣੇ ਉਹਨਾਂ ਦਾ ਵੀ। ਸੋ ਦੋਵੇਂ ਹੀ ਸਿਹਤ ਮੰਤਰੀ ਰਹੇ ਨੇ। ਤੋ ਮਾਮਲਾ ਕੀ ਹੈ? ਜਿਹੜਾ ਮਾਮਲਾ ਹੈ ਉਹਦੇ ਮੁਤਾਬਕ ਜਦੋਂ ਕਰੋਨਾ ਸੀ, ਕਰੋਨਾ ਦੇ ਵੇਲੇ ਬਹੁਤ ਸਾਰੇ ਲੋਕਾਂ ਦੀਆਂ ਜਾਨਾਂ ਗਈਆਂ, ਹਸਪਤਾਲਾਂ ਦੇ ਵਿੱਚ ਪ੍ਰਬੰਧ ਨਹੀਂ ਸੀ, ਤੇ ਹਸਪਤਾਲਾਂ ਦੇ ਵਿੱਚ ਵਧੀਆ ਪ੍ਰਬੰਧ ਕਰਨ ਵਾਸਤੇ ਇੱਕ ਟੈਂਡਰ ਜਾਰੀ ਹੁੰਦਾ ਏ, ਜਿਹੜਾ Delhi ਦਾ ਇੱਕ ਹਸਪੀਟਲ ਏ ਐਲ ਐਨ ਜੇ ਪੀ ਕਰਕੇ। ਸੋ ਉਸ ਹਸਪੀਟਲ ਦੇ ਵਿੱਚ ਵਧੀਆ ਸਹੂਲਤਾਂ ਦੇਣ ਵਾਸਤੇ ਜਿਹੜੇ ਉਸ ਸਮੇਂ ਦੇ ਸਿਹਤ ਮੰਤਰੀ ਸੀ Satender jain ਜੀ, ਜਿਨ੍ਹਾਂ ਦੇ ਉੱਤੇ ਫਿਰ ਕੇਸ ਪਏ ਜਾਣਾ ਪਿਆ ਤੇ ਉਹਨਾਂ ਤੋਂ ਬਾਅਦ ਦੂਸਰੇ ਮੰਤਰੀ ਭਾਰਦਵਾਜ ਜੀ। ਸੋ Satender jain ਜੀ ਨੇ ਉਸ ਸਮੇਂ ਹਸਪੀਟਲ ਦੇ ਵਿੱਚ ਚਾਰ ਸੌ ਤੇ ਪੈਂਹਠ ਕਰੋੜ ਰੁਪਏ ਦੇ ਜਿਹੜੇ ਕੰਮ ਕਰਵਾਉਣੇ ਸ਼ੁਰੂ ਕੀਤੇ, ਭਾਵ ਕਿ ਉਹਦੇ ਵਿੱਚ ਵਧੀਆ ਤਰ੍ਹਾਂ ਦੇ ਜਿਹੜੇ ਸੀ ਉਹ ਜੋ ਹਸਪੀਟਲਾਂ ਦੇ ਵਿੱਚ ਜਿਸ ਕਿਸਮ ਦੇ ਜਿਹੜੇ ਇਕਵਿਪਮੈਂਟ ਜਿਹੜੇ ਚਾਹੀਦੇ ਹੁੰਦੇ ਨੇ, ਜਿਹੜੇ ਉੱਥੇ ਜਿਨ੍ਹਾਂ ਦੇ ਵਿੱਚ ਜਿਸ ਤਰ੍ਹਾਂ ਵੈਂਟੀਲੇਟਰ ਜਾਂ ਹੋਰ ਇਸ ਕਿਸਮ ਦੀਆਂ ਚੀਜ਼ਾਂ ਜਿਹੜੀਆਂ ਚਾਹੀਦੀਆਂ, ਉਹਨਾਂ ਦਾ ਪ੍ਰਬੰਧ ਕਰਨ ਵਾਸਤੇ। ਸੋ ਉਹਨਾਂ ਨੇ ਐਲ ਐਨ ਜੇ ਪੀ ਹਸਪੀਟਲ ਦੇ ਵਿੱਚ ਇੱਕ ਗ੍ਰੀਨ ਪ੍ਰੋਜੈਕਟ ਲਿਆਂਦਾ। ਤੋ ਗ੍ਰੀਨ ਪ੍ਰੋਜੈਕਟ ਦੇ ਤਹਿਤ ਉਹਨਾਂ ਨੇ ਕੋਈ ਚਾਰ ਸੌ ਪੈਂਹਠ ਕਰੋੜ ਰੁਪਏ ਦਾ ਉਹ ਪ੍ਰੋਜੈਕਟ ਸੀ। ਤੇ ਹੋਇਆ ਕੀ ਕਿ ਇਹ ਪ੍ਰੋਜੈਕਟ ਤੇ ਪਾਸ ਹੋ ਗਿਆ, ਪੈਸੇ ਵੀ ਪਾਸ ਹੋ ਗਏ, ਪਰ ਮਿੱਥੇ ਸਮੇਂ ਤੇ ਇਹ ਕੰਮ ਨਹੀਂ ਪੂਰਾ ਹੋ ਸਕਿਆ ਤੇ ਫਿਰ ਵੱਧਦਾ ਵੱਧਦਾ ਇਹੋ ਪ੍ਰੋਜੈਕਟ ਜਿਹੜਾ ਸੀ ਉਹ ਗਿਆਰਾਂ ਸੌ ਪੱਚੀ ਕਰੋੜ ਦੀ, ਜਿਹੜਾ ਪ੍ਰੋਜੈਕਟ ਚਾਰ ਸੌ ਪੈਂਹਠ ਕਰੋੜ ਚ ਪਾਸ ਹੋਇਆ, ਉਹਦੇ ਲਈ ਫਿਰ ਗਿਆਰਾਂ ਸੌ ਤੇ ਪੱਚੀ ਕਰੋੜ ਰੁਪਈਆ ਜਿਹੜਾ ਉਹ ਜਾਰੀ ਕੀਤਾ ਗਿਆ। ਸੋ ਇਸ ਦੀ ਜਿਹੜੀ ਸ਼ਿਕਾਇਤ ਹੁਣ ਜਿਹੜੀ ਨਵੀਂ ਜਿਹੜੀ ਸ਼ਿਕਾਇਤ ਕੀਤੀ ਆ, ਜਿਹੜੇ ਭਾਜਪਾ ਦੀ ਸਰਕਾਰ ਆ Delhi ਦੇ ਵਿੱਚ ਤੇ ਉੱਥੋਂ ਦੇ ਜਿਹੜੇ ਸਪੀਕਰ ਨੇ vijayder gupta, ਉਹਨੇ ਸਾਫ਼-ਸਾਫ਼ ਇਹ ਗੱਲ ਕਹੀ ਆ ਕਿ ਜਿਹੜਾ ਗ੍ਰੀਨ ਪ੍ਰੋਜੈਕਟ ਸੀ ਉਹਦਾ ਤਹਿਤ ਜਿਹੜੇ ਟੈਂਡਰ ਉਹਨਾਂ ਦੀ ਅਨੁਮਾਨਿਤ ਰਾਸ਼ੀ ਜਿਹੜੀ ਸੀ ਉਹਦੇ ਵਿੱਚ ਦੱਸਿਆ ਗਿਆ ਹੈ ਕਿ ਕਿਸ ਤਰ੍ਹਾਂ ਜਿਹੜੇ ਇਹ ਸਾਬਕਾ ਮੰਤਰੀ ਨੇ ਇਹਨਾਂ ਨੇ ਜੋ ਟੈਂਡਰ ਪਾਸ ਕੀਤੇ, ਜੋ ਉਹਦੀਆਂ ਸ਼ਰਤਾਂ ਸੀ, ਜੋ ਅਨੁਮਾਨਿਤ ਰਾਸ਼ੀ ਉਹਦੀ ਸੀ, ਉਹਨੂੰ ਦਰਕਿਨਾਰ ਕਰਦਿਆਂ ਹੋਇਆਂ ਜਿਹੜੇ ਇਹ ਟੈਂਡਰ ਉਹ ਤਿੰਨ ਗੁਣਾ ਜਿਹੜਾ ਉਹਨਾਂ ਦਾ ਵਧਾ ਕੇ ਤੇ ਫਿਰ ਕੰਮ ਕਰਵਾਇਆ ਗਿਆ। ਤੋ ਇੰਨੇ ਪੈਸੇ ਖਰਚਣ ਤੋਂ ਬਾਅਦ ਵੀ ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਜਿਹੜੇ ਪਾਇਲਟ ਪ੍ਰੋਜੈਕਟ ਸਨ ਇਹ ਪੂਰੇ ਨਹੀਂ ਹੋ ਸਕੇ, ਇਸ ਕਰਕੇ ਇਹਨਾਂ ਪ੍ਰੋਜੈਕਟਾਂ ਦੀ ਜਿਹੜਾ ਪੈਸਾ ਖਰਚ ਕੀਤਾ ਗਿਆ ਹੈ ਉਹਦੀ ਜਾਂਚ ਕੀਤੀ ਜਾਵੇ। ਸੋ ਈਡੀ ਜਿਹੜੀ ਪੂਰੀ ਤਰ੍ਹਾਂ ਸਰਗਰਮ ਆ, ਹੋ ਸਕਦਾ ਇੱਕ ਦੋ ਦਿਨਾਂ ਤੱਕ ਜਿਹੜੀ Delhi ਦੀ ਸਿਆਸਤ ਆ ਉਹਦੇ ਵਿੱਚ ਵੱਡਾ ਭੁਚਾਲ ਆ ਜਾਵੇ। ਹਾਲਾਂਕਿ ਜਿਹੜੇ Saurabh Bhardwaj ਜਿਹੜੇ Satender jain ਤੋਂ ਬਾਅਦ ਸਿਹਤ ਮੰਤਰੀ ਬਣੇ ਸੀ, ਉਹਨਾਂ ਨੇ ਦੋਸ਼ਾਂ ਨੂੰ ਨਕਾਰਿਆ ਹੈ। ਤੋ ਸਾਰੇ ਨਕਾਰਦੇ ਨੇ, ਜਿਸ ਤਰ੍ਹਾਂ ਮਜੀਠੀਆ ਨਕਾਰ ਰਿਹਾ ਦੋਸ਼ਾਂ ਤੋਂ, ਇਸੇ ਤਰ੍ਹਾਂ ਇਹਨਾਂ ਨੇ ਨਕਾਰਿਆ ਕਿ ਨਹੀਂ।
ਇਹੋ ਜਿਹੀ ਕੋਈ ਗੱਲ ਨਹੀਂ। ਤੋ ਕਿਹਾ ਜਾਂਦਾ ਕਿ Saurabh Bhardwaj ਤੇ Satender jain ਦੇ ਜਦੋਂ ਉਹ ਮੰਤਰੀ ਸਨ, ਉਹਨਾਂ ਦੇ ਮੰਤਰੀਸ਼ਿਪ ਵੇਲੇ ਜਿਹੜਾ ਸੀ ਚੌਵੀ ਹਸਪਤਾਲ ਜਿਹੜੇ ਸੀ ਉਹ ਗ੍ਰੀਨ ਪ੍ਰੋਜੈਕਟ ਦੇ ਅਧੀਨ ਲਿਆਂਦੇ ਗਏ, ਗ੍ਰੀਨ ਫੀਲਡ ਪ੍ਰੋਜੈਕਟ ਦੇ। ਉਹਦੇ ਵਿੱਚ ਗਿਆਰਾਂ ਗ੍ਰੀਨ ਫੀਲਡ ਤੇ ਤੇਰਾਂ ਬਰਾਊਨ ਫੀਲਡ ਜਿਹੜੇ ਸੀ ਉਹ ਬਣਾਏ, ਜਿਹਦੇ ਵਾਸਤੇ ਉਹਨਾਂ ਨੇ ਪਚਵੰਜਾ ਸੌ ਤੇ ਨੱਬੇ ਕਰੋੜ, ਪੰਜ ਹਜ਼ਾਰ ਪੰਜ ਸੌ ਨੱਬੇ ਕਰੋੜ ਦੀ ਮਨਜ਼ੂਰੀ ਜਿਹੜੀ ਕੈਬਨਿਟ ਦੇ ਵਿੱਚ ਪਾਸ ਕੀਤੀ ਗਈ। ਔਰ ਉਹਨਾਂ ਦਾ ਜਿਹੜਾ ਸੀ ਉਹ ਸਮਾਂ ਤੈਅ ਸੀ ਕਿ ਇੰਨੇ ਸਮੇਂ ਦੇ ਵਿੱਚ ਬਣੇਗਾ, ਪਰ ਉਹ ਅਜੇ ਤੱਕ ਦੋਗੁਣੇ ਪੈਸੇ ਖਰਚ ਹੋਣ ਦੇ ਬਾਵਜੂਦ ਅਜੇ ਤੱਕ ਉਹ ਜਿਹੜੇ ਪ੍ਰੋਜੈਕਟ ਸਨ ਉਹ ਪੂਰੇ ਨਹੀਂ ਹੋ ਸਕੇ। ਸੋ ਇਹ ਸਾਰੇ ਬਾਰੇ ਫਿਰ ਜਿਹੜੇ ਸਪੀਕਰ ਹੀ ਭਾਜਪਾ ਦੀ ਸਰਕਾਰ ਦੇ Delhi ਦੇ, ਉਹਨਾਂ ਨੇ ਇੱਕ ਕੰਪਲੇਂਟ ਕੀਤੀ ਸੀ enforcement directorate ਨੂੰ, ਜਿਨ੍ਹਾਂ ਨੂੰ ਈਡੀ ਕਹਿੰਦੇ ਨੇ, ਉਹਨਾਂ ਨੂੰ ਕੀਤੀ। ਉਹਦੀ ਜਾਂਚ ਚੱਲੀ। ਜਾਂਚ ਦੇ ਵਿੱਚ ਜਿਹੜੇ ਦੋਸ਼ ਨੇ ਉਹ ਉਹਨਾਂ ਨੇ ਤਕਰੀਬਨ ਤਕਰੀਬਨ ਤੈਅ ਕਰ ਦਿੱਤੇ ਨੇ ਇੱਕ ਦੋ ਦਿਨਾਂ ਤੱਕ। ਇਹਨਾਂ ਨੇ ਇਸ ਤੋਂ ਇਲਾਵਾ ਜਿਹੜਾ Satender jain ਹੁਣਾਂ ਵਾਲਾ ਇੱਕ ਪੁਰਾਣਾ ਕੇਸ ਵੀ ਹੈ, ਉਹਦੇ ਵੀ ਦੁਬਾਰਾ ਖੁੱਲ੍ਹਣ ਦੀਆਂ ਸੰਭਾਵਨਾਵਾਂ ਜਿਹੜੀਆਂ ਉਹ ਹੈ ਨੇ, ਕਿਉਂਕਿ ਜੋ ਮੀਡੀਆ ਦੀਆਂ ਰਿਪੋਰਟਾਂ ਨੇ, ਖਾਸ ਕਰ ਨੈਸ਼ਨਲ ਮੀਡੀਆ ਜਿਹਦੀਆਂ ਕਿ ਸਾਡੇ ਕੋਲ ਅਖਬਾਰਾਂ ਮੌਜੂਦ ਨੇ, ਔਰ ਜਿਹੜਾ Delhi ਦਾ ਮੀਡੀਆ, ਉਹਨਾਂ ਦੀਆਂ ਖਬਰਾਂ ਦੇ ਮੁਤਾਬਕ ਸੰਨ ਦੋ ਹਜ਼ਾਰ ਸਤਾਰਾਂ ਦਾ ਇੱਕ ਕੇਸ ਜਿਹੜਾ ਸੀ Satender jain ਦੇ ਉੱਤੇ, ਉਹਦੀ ਘਰਵਾਲੀ ਪੂਨਮ ਜੈਨ ਦੇ ਉੱਤੇ, ਉਹਦੇ ਵੀ ਦੁਬਾਰਾ ਜਿਹੜੀ ਆ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤਹਿਕੀਕਾਤ ਸ਼ੁਰੂ ਕੀਤੀ ਗਈ ਆ। ਸੋ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕਿਹਾ ਜਾਂਦਾ ਹੈ ਕਿ ਮਜੀਠੀਆ ਨੇ ਛੇ ਬੇਨਾਮੀ ਕੰਪਨੀਆਂ ਬਣਾ ਕੇ ਉਹਨਾਂ ਰਾਹੀਂ ਬਹੁਤ ਵੱਡੀ ਹਜ਼ਾਰਾਂ ਕਰੋੜ ਦੀ ਹੇਰਾਫੇਰੀ ਕੀਤੀ ਆ, ਇਸੇ ਤਰ੍ਹਾਂ Satender jain ਬਾਰੇ ਕਿਹਾ ਜਾਂਦਾ ਹੈ ਕਿ ਉਸਨੇ ਤੇ ਉਹਦੀ ਘਰਵਾਲੀ ਪੂਨਮ ਨੇ ਤੇ ਹੋਰ ਕਈਆਂ ਨੇ ਮਿਲ ਕੇ Delhi ਵਿੱਚ ਕਈ ਸ਼ੈੱਲ ਕੰਪਨੀਆਂ, ਯਾਨੀ ਕਿ ਫੇਕ ਕੰਪਨੀਆਂ ਬਣਾਈਆਂ ਤੇ ਬਹੁਤ ਸਾਰੀ ਖਰੀਦ ਕੀਤੀ। ਖਾਸ ਕਰ ਜਦੋਂ Delhi ਦੀ ਸਰਕਾਰ ਬਣੀ ਉਦੋਂ ਬੜਾ ਵਧਾ ਚੜ੍ਹਾ ਕੇ, ਤੁਸੀਂ ਜਾਣਦੇ ਹੋ ਕਿ ਇੱਕ ਰੇਪ ਹੋ ਗਿਆ ਸੀ ਜਿਹੜੀ ਬਹੁਤ ਤਗੜੀ ਗੂੰਜ ਉੱਠੀ ਸੀ। ਤਾਂ ਉਸ ਤੋਂ ਬਾਅਦ Delhi ਸਰਕਾਰ ਨੇ ਕਿਹਾ ਸੀ ਕਿ ਹਰ ਇੱਕ ਜਗ੍ਹਾ ਦੇ ਉੱਤੇ ਸੀਸੀਟੀਵੀ ਕੈਮਰੇ ਲਗਾਏ ਜਾਣਗੇ। ਸੋ ਸੀਸੀਟੀਵੀ ਕੈਮਰੇ ਲਗਾਉਣ ਦਾ ਜਿਹੜਾ ਟੈਂਡਰ ਆ ਉਹ ਕਥਿਤ ਤੌਰ ਤੇ, ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਉਹ ਕਥਿਤ ਤੌਰ ਤੇ ਜਿਸ ਕੰਪਨੀ ਨੂੰ ਪਹਿਲਾਂ ਦਿੱਤਾ ਗਿਆ, ਉਹ ਵੀ ਕਿਹਾ ਜਾਂਦਾ ਕਿ Satender jain ਦੀ ਕੰਪਨੀ ਸੀ। ਉਸ ਤੋਂ ਬਾਅਦ ਇੱਕ ਹੋਰ ਜਿਹੜੀ ਇਨਵੈਸਟਮੈਂਟ ਦੇ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਗੱਲ ਸਾਹਮਣੇ ਆ ਰਹੀ ਆ, ਉਹ ਇਹ ਆ ਰਹੀ ਆ ਕਿ ਭਾਰਤ ਇਲੈਕਟ੍ਰੋਨਿਕਸ ਨਾਂ ਦੀ ਕੰਪਨੀ ਨੂੰ ਟੈਂਡਰ ਦਿੱਤਾ ਗਿਆ ਸੀ ਕੈਮਰੇ ਲਾਉਣ ਲਈ। ਸਮਾਂ ਵੀ ਉਹਨਾਂ ਨੇ ਜਿਹੜਾ ਸੀ ਤੈਅ ਕੀਤਾ ਸੀ ਕਿ ਇੰਨੇ ਸਮੇਂ ਦੇ ਵਿੱਚ ਇਹ ਲੱਗਣੇ ਚਾਹੀਦੇ ਆ। ਤੋ ਭਾਰਤ ਇਲੈਕਟ੍ਰੋਨਿਕਸ ਕੰਪਨੀ ਜਿਹੜੀ ਆ, ਉਹ ਸਮੇਂ ਦੇ ਨਾਲ ਜਿਹੜਾ ਤੈਅ ਸਮਾਂ ਸੀ, ਉਸ ਸਮੇਂ ਦੇ ਵਿੱਚ ਉਹ ਕੈਮਰੇ ਨਹੀਂ ਲਗਾ ਸਕੀ। ਤੇ ਉਸ ਤੋਂ ਬਾਅਦ ਕੀ ਹੁੰਦਾ ਹੈ ਕਿ Delhi ਦੀ ਆਮ ਆਦਮੀ ਦੀ ਜਿਹੜੀ ਸਰਕਾਰ ਸੀ, ਉਹਨਾਂ ਵੱਲੋਂ ਤਕਰੀਬਨ ਸੋਲਾਂ ਕਰੋੜ ਰੁਪਈਆ ਜਿਹੜਾ ਸੀ ਉਹਨੂੰ ਪੈਨਲਟੀ ਪਾਈ ਗਈ ਭਾਰਤ ਇਲੈਕਟ੍ਰੋਨਿਕਸ ਨੂੰ। ਪਰ ਬਾਅਦ ਦੇ ਵਿੱਚ ਜੋ ਈਡੀ ਦੋਸ਼ ਲਗਾ ਰਹੀ ਹੈ ਕਿ ਉਹ ਪੈਨਲਟੀ ਜਿਹੜੀ ਸੀ ਉਹ ਖਤਮ ਕਰ ਦਿੱਤੀ ਗਈ ਤੇ ਉਹਦੇ ਬਦਲੇ ਸੱਤ ਕਰੋੜ ਰੁਪਈਏ ਦਾ ਲੈਣ ਦੇਣ ਜਿਹੜਾ ਉਹ Satender jain ਦੇ ਨਾਲ ਹੋਇਆ। ਇਹ ਅਖਬਾਰਾਂ ਦੀਆਂ ਖਬਰਾਂ ਨੇ, ਮੀਡੀਆ ਦੀਆਂ ਖਬਰਾਂ। ਸੋ ਦੋਸਤੋ, ਇਹੋ ਜਿਹੇ ਜਿਹੜੇ ਮਾਮਲੇ ਨੇ ਬਹੁਤ ਸਾਰੇ। ਤੁਸੀਂ ਦੇਖਿਆ ਹੋਵੇਗਾ, ਆਜ਼ਾਦੀ ਮਿਲੀ ਨੂੰ ਪਚੱਤਰ ਕੁ ਸਾਲ ਹੋ ਚੁੱਕੇ ਨੇ ਤੇ ਇਹਨਾਂ ਪਝੱਤਰਾਂ ਸਾਲਾਂ ਦੇ ਵਿੱਚ ਜਿੰਨੇ ਵੀ ਅੱਜ ਤੱਕ ਵੱਡੇ ਘੁਟਾਲੇ ਹੋਏ ਨੇ, ਚਾਹੇ ਉਹ ਬੋਫਰਸ ਘੁਟਾਲਾ ਹੈ, ਚਾਹੇ ਹੋਰ ਕੋਲਗੇਟ ਘੁਟਾਲਾ ਹੈ, ਬੜੇ ਬੜੇ ਵੱਡੇ ਘੁਟਾਲੇ, ਤਬੂਤ ਘੁਟਾਲੇ, ਅਨੇਕਾਂ ਹੀ ਘੁਟਾਲੇ ਸਾਹਮਣੇ ਆਏ ਨੇ। ਪਰ ਅੱਜ ਤੱਕ ਉਹਨਾਂ ਘੁਟਾਲਿਆਂ ਦੇ ਤਹਿਤ ਕਿਸੇ ਨੂੰ ਕੋਈ ਸਜ਼ਾ ਨਹੀਂ ਹੋਈ। ਹਰ ਵਾਰ ਮਹਿੰਗੇ ਤੋਂ ਮਹਿੰਗੇ ਵਕੀਲ ਕਰ ਲਏ ਜਾਂਦੇ ਨੇ, ਅਦਾਲਤਾਂ ਦੇ ਵਿੱਚ ਸਾਫ਼ ਬਰੀ ਹੋ ਕੇ ਸਾਹਮਣੇ ਆਉਂਦੇ ਨੇ। ਪਰ ਅਫਸੋਸ ਸਭ ਤੋਂ ਜ਼ਿਆਦਾ ਜਿਹੜਾ ਉਹ ਇਸ ਗੱਲ ਦਾ ਹੈ ਕਿ ਜੋ ਘਟਨਾ ਇੱਕ ਨਾਲ ਵਾਪਰਦੀ ਆ, ਅਗਰ ਉਹੀ ਘਟਨਾ ਦੂਜੇ ਨਾਲ ਵਾਪਰਦੀ ਆ, ਤਾਂ ਉਹ ਉਹਨੂੰ ਆਪਣੀ ਵਾਲੀ ਨੂੰ ਜਿਹੜੀ ਗਲਤ ਕਹਿਣੀ ਸ਼ੁਰੂ ਕਰ ਦਿੰਦਾ ਹੈ ਤੇ ਦੂਜੀ ਵਾਲੀ ਨੂੰ ਸਹੀ। ਜਿਸ ਤਰ੍ਹਾਂ ਮੈਂ ਸ਼ੁਰੂਆਤ ਦੇ ਵਿੱਚ ਹੀ ਦੱਸਿਆ ਹੈ ਕਿ ਪੰਜਾਬ ਵਿੱਚ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਤੇ ਮਜੀਠੀਆ ਦੇ ਉੱਤੇ ਕੇਸ ਬਣਾਇਆ ਆਮ ਆਦਮੀ ਪਾਰਟੀ ਨੇ ਇਸ ਸਮੇਂ। ਤੋ ਦੇਖੋ ਆਉਣ ਵਾਲੇ ਸਮੇਂ 'ਚ ਉਹਦਾ ਕੀ ਨਿਕਲਦਾ ਹੈ। ਤੇ Delhi ਵਿੱਚ ਸਰਕਾਰ ਭਾਜਪਾ ਦੀ ਤੇ ਈਡੀ ਚਾਰਜ ਕਰ ਰਹੀ ਆ ਆਮ ਆਦਮੀ ਪਾਰਟੀ ਜਿਹੜੀ ਇਸ ਤੋਂ ਪਹਿਲਾਂ ਸੀ ਉਹਦੇ ਦੋ ਸਾਬਕਾ ਮੰਤਰੀਆਂ ਨੂੰ। ਸੋ ਪੰਜਾਬ ਵਿੱਚ ਮਜੀਠੀਆ ਕਹਿ ਰਿਹਾ ਮੈਂ ਨਿਰਦੋਸ਼ ਹਾਂ ਤੇ Delhi ਦੇ ਵਿੱਚ ਉਹ ਕਹਿ ਰਿਹਾ ਨਿਰਦੋਸ਼ ਆ। ਸੋ ਇਸ ਕਿਸਮ ਦੀਆਂ ਘਟਨਾਵਾਂ ਨੇ ਸਾਨੂੰ ਖਾਸ ਤੌਰ ਤੇ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ ਕਰਦਾ ਕਿ ਪਝੱਤਰ ਸਾਲ ਅਸੀਂ ਉਂਗਲ ਦੇ ਉੱਤੇ ਨੀਲੀ ਸ਼ਾਹੀ ਲਵਾਉਂਦੇ ਆਏ ਹਾਂ, ਵੋਟ ਦੇ ਆਉਂਦੇ ਹਾਂ, ਉਸ ਤੋਂ ਬਾਅਦ ਅਸੀਂ ਉੱਥੇ ਦੇ ਉੱਥੇ ਆ ਤੇ ਇਹ ਲੀਡਰ ਪੰਜ ਸਾਲਾਂ ਦੇ ਵਿੱਚ ਆਪਣੇ ਪੰਜ ਪੀੜ੍ਹੀਆਂ ਵਾਸਤੇ ਧਨ ਇਕੱਠਾ ਕਰ ਜਾਂਦੇ ਨੇ। ਸੋ ਦੋਸਤੋ, ਇਹ ਬੜੀ ਸਾਡੇ ਵਾਸਤੇ ਸੋਚਣ ਵਾਲੀ ਗੱਲ ਹੈ ਕਿ ਇਹ ਸਾਰੇ ਕੁਛ ਤੋਂ ਅਸੀਂ ਕਿਸ ਤਰ੍ਹਾਂ ਬਚ ਸਕਦੇ ਹਾਂ, ਆਪਣੇ ਦੇਸ਼ ਨੂੰ ਕਿਸ ਤਰ੍ਹਾਂ ਬਚਾ ਸਕਦੇ ਹਾਂ। ਹੁਣ ਆਮ ਬੰਦਾ ਸੋਚੇਗਾ ਮੇਰਾ ਕੀ ਲਾ ਗਿਆ, ਮੇਰਾ ਕੀ ਗਿਆ, ਹਨਾ? ਪਰ ਨਹੀਂ ਦੋਸਤੋ, ਗਿਆ ਸਾਡਾ ਹੀ। ਜਦੋਂ ਅਸੀਂ ਆਪਣੇ ਦੰਦਾਂ ਤੇ ਕਰਨ ਵਾਲਾ ਬੁਰਸ਼ ਮੁੱਲ ਖਰੀਦਦੇ ਹਾਂ ਨਾ, ਦਸ ਰੁਪਈਏ ਦਾ ਬੁਰਸ਼ ਹੋਵੇ ਤੇ ਦੋ ਰੁਪਈਏ ਅੱਸੀ ਪੈਸੇ ਅਸੀਂ ਟੈਕਸ ਦਿੰਦੇ ਹਾਂ। ਜਦੋਂ ਅਸੀਂ ਪੇਸਟ ਖਰੀਦਦੇ ਹਾਂ, ਵੀਹਾਂ ਰੁਪਈਆਂ ਦੀ ਹੋਵੇ, ਪੰਜ ਰੁਪਈਏ ਸੱਠ ਪੈਸੇ ਅਸੀਂ ਉਹਦੇ ਤੇ ਵੀ ਜਿਹੜਾ ਸਰਕਾਰ ਨੂੰ ਟੈਕਸ ਦੇ ਦਿੰਦੇ ਹਾਂ। ਤੇ ਜੇ ਸਾਡੇ ਮਹੀਨੇ ਦਾ ਕੇਵਲ ਖਰਚਾ ਜਿਹੜਾ ਵਾ ਘਰ ਦਾ ਦਸ ਹਜ਼ਾਰ ਰੁਪਈਆ ਏ, ਜਿਹਦੇ ਵਿੱਚ ਸਿਰਫ ਘਰ ਦਾ ਅਨਾਜ ਜੇ ਦਸ ਹਜ਼ਾਰ ਰੁਪਈਆ, ਤਾਂ ਘੱਟੋ ਘੱਟ ਅਸੀਂ ਦੋ ਹਜ਼ਾਰ ਰੁਪਈਆ ਮਹੀਨੇ ਦਾ ਟੈਕਸ ਜਿਹੜਾ ਦਿੰਦੇ, ਚਾਹੇ ਅਸੀਂ ਬਿੱਲ ਲੈਂਦੇ ਹਾਂ ਤੇ ਚਾਹੇ ਨਹੀਂ ਲੈਂਦੇ। ਸਾਲ ਦਾ ਚੌਵੀ ਪੱਚੀ ਹਜ਼ਾਰ ਰੁਪਈਆ ਅਸੀਂ ਸਰਕਾਰ ਨੂੰ ਦਿੰਦੇ ਹਾਂ, ਤੇ ਜਿਹੜਾ ਪੱਚੀਆਂ ਸਾਲਾਂ ਦੇ ਵਿੱਚ, ਪੰਜਾਂ ਸਾਲਾਂ ਦੇ ਵਿੱਚ ਸਵਾ ਲੱਖ ਡੇਢ ਲੱਖ ਬਣਦਾ ਹੈ। ਸੋ ਜਿਹੜਾ ਪੈਸਾ ਲੁੱਟਿਆ ਜਾ ਰਿਹਾ ਏ ਜਾਂ ਜਿਹੜੇ ਏਡੇ ਏਡੇ ਵੱਡੇ ਘਪਲੇ ਕੀਤੇ ਜਾ ਰਹੇ ਨੇ, ਉਹ ਸਾਡਾ ਹੀ ਪੈਸਾ ਏ ਜਿਹੜਾ ਸਾਡੇ ਉੱਤੇ ਖਰਚ ਕਰਨਾ ਕੀਤਾ ਜਾਣਾ ਸੀ। ਪਰ ਬੜੇ ਅਫਸੋਸ ਦੀ ਗੱਲ ਹੈ, ਸਕੂਲਾਂ ਦੇ ਕਮਰਿਆਂ ਦੇ ਬਣਾਉਣ ਦੇ ਨਾਂ ਦੇ ਉੱਤੇ ਘਪਲੇ, ਫਿਰ ਹਸਪੀਟਲਾਂ ਦੇ ਘਪਲੇ, ਫਿਰ ਹੋਰ ਪਤਾ ਨਹੀਂ ਕਿਸ ਕਿਸ ਕਿਸਮ ਦੇ ਘਪਲੇ ਜਿਹੜੇ ਨੇ ਸਾਹਮਣੇ ਆ ਰਹੇ ਨੇ। ਸੋ ਦੋਸਤੋ, ਸਾਨੂੰ ਜੋ ਭਾਰਤ ਦੀ, ਜੋ ਪੰਜਾਬ ਦੀ ਮੌਜੂਦਾ ਲੋਕਤੰਤਰ ਦੀ ਸਥਿਤੀ ਆ, ਵੋਟ ਸੁਤੰਤਰ ਦੀ ਸਥਿਤੀ ਆ, ਜਿਹੜੀ ਅੱਜ ਯੋਗਤੰਤਰ ਬਣ ਚੁੱਕੀ ਆ, ਉਹਦੇ ਬਾਰੇ ਸਾਨੂੰ ਸਾਰੇ ਹੀ ਪੰਜਾਬ ਦੇ ਲੋਕਾਂ ਨੂੰ ਸੋਚਣਾ ਪਏਗਾ, ਚਾਹੇ ਉਹ ਸਿੱਖ ਆ, ਚਾਹੇ ਹਿੰਦੂ ਆ, ਚਾਹੇ ਮੁਸਲਮਾਨ ਆ, ਚਾਹੇ ਈਸਾਈ ਆ, ਕਿਉਂਕਿ ਪੈਸਾ ਸਾਰਿਆਂ ਦੇ ਟੈਕਸ ਦਾ ਜਿਹੜਾ ਇਹ ਲੁੱਟਿਆ ਜਾ ਰਿਹਾ ਇਸ ਢੰਗ ਦੇ ਨਾਲ, ਭ੍ਰਿਸ਼ਟਾਚਾਰ ਰਾਹੀਂ। ਸੋ ਜਿਹੜਾ ਪੈਸਾ ਸਾਡੇ ਵਿਕਾਸ ਦੇ ਉੱਤੇ ਲੱਗਣਾ ਸੀ, ਉਹ ਇਹ ਲਈ ਜਾ ਰਹੇ ਨੇ। ਸੜਕਾਂ ਟੁੱਟੀਆਂ ਏ, ਵਿਕਾਸ ਦਾ ਬੁਰਾ ਹਾਲ ਆ। ਸੋ ਇਹਦੇ ਬਾਰੇ ਸਾਨੂੰ ਸਾਰਿਆਂ ਨੂੰ ਸੋਚਣਾ ਪਵੇਗਾ। ਜੇ ਅਸੀਂ ਸਾਰਿਆਂ ਨੇ ਇਸੇ ਤਰ੍ਹਾਂ ਅੱਖਾਂ ਮੀਚ ਛੱਡੀਆਂ ਤਾਂ ਫਿਰ ਸਾਡੀ ਸਥਿਤੀ ਇਹੋ ਰਹੇਗੀ, ਅੱਜ ਹੋਰ, ਕੱਲ੍ਹ ਪਰਸੋਂ ਹੋਰ, ਉਸ ਤੋਂ ਬਾਅਦ ਕੋਈ ਹੋਰ, ਨਵੇਂ ਨਵੇਂ ਭੇਸ ਵਟਾ ਕੇ ਤੇ ਜਿਹੜੇ ਉਹ ਸਾਨੂੰ ਲੁੱਟਦੇ ਰਹਿਣਗੇ। ਸੋ ਇਹਦੇ ਬਾਰੇ ਸਾਨੂੰ ਆਪ ਇਕੱਠਿਆਂ ਹੋ ਕੇ ਸੋਚਣਾ ਪਵੇਗਾ ਕਿ ਅਸੀਂ ਇਸ ਲੁੱਟ ਖਸੁੱਟ ਤੋਂ ਕਿਵੇਂ ਬਚਣਾ ਹੈ। ਸੋ ਇੱਕ ਅਹਿਮ ਖਬਰ ਸੀ ਕਿ ਜੋ ਪੰਜਾਬ ਦੇ ਵਿੱਚ ਵਾਪਰ ਰਿਹਾ, ਉਹੀ Delhi ਦੇ ਵਿੱਚ ਹੋਣ ਜਾ ਰਿਹਾ ਹੈ, ਜਾਂ ਦੋਵੇਂ ਪਾਸੇ ਗਲਤ ਆ ਜਾਂ ਦੋਵੇਂ ਪਾਸੇ ਸਹੀ ਆ। ਸੋ ਇਹ ਅੱਜ ਦੀ ਮੇਰੀ ਵਿਚਾਰ ਸੀ। ਕੱਲ੍ਹ ਇੱਕ ਹੋਰ ਵਿਚਾਰ ਲੈ ਕੇ ਹਾਜ਼ਰ ਹੋਵਾਂਗਾ।
ਕਿਸ ਤਰ੍ਹਾਂ ਦੇ ਲੱਗੇ ਵਿਚਾਰ, ਕਮੈਂਟ ਕਰਨੇ ਨਾ ਭੁੱਲਿਓ, ਸ਼ੇਅਰ ਵੀ ਕਰਿਓ ਤੇ ਲਾਈਕ ਵੀ ਕਰਿਓ। ਕੱਲ੍ਹ ਇੱਕ ਹੋਰ ਨਵੇਂ ਵਿਸ਼ੇ ਦੇ ਨਾਲ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਵਾਂਗਾ ਲਾਈਕ ਹੋ ਕੇ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।